ਦੋ ਹਜ਼ਾਰ ਬਾਰਾਂ 'ਚ ਸੋਕਾ ਆਇਆ, ਫਿਰ ਦੋ ਹਜ਼ਾਰ ਅਠਾਰਾਂ 'ਚ ਆਇਆ, ਫਿਰ ਇੱਕੀ 'ਚ ਆਇਆ ਅਤੇ ਹੁਣ ਚੌਵੀ 'ਚ ਆਇਆ। ਸਾਡੇ ਪਿੰਡ ਦੇ ਜਿੰਨੇ ਵੀ ਨੌਜਵਾਨ ਹੈ, ਜਦੋਂ ਵੀ ਸੋਕਾ ਪਿਆ, ਅਸੀਂ ਪਾਣੀ ਦੇ ਟੈਂਕਰ ਭਰ ਕੇ ਇੱਥੇ ਲਿਆਉਂਦੇ ਹਾਂ ਅਤੇ ਛੱਪੜਾਂ ਬਣ ਬਣਾ ਰਹੇ ਹਾਂ। ਹੁਣ ਦੁਬਾਰਾ ਫੇਰ ਬਣਾ ਰਹੇ ਹਾਂ। ਉਹਦੇ ਵਿੱਚ ਪਾਣੀ ਅਸੀਂ ਖਾਲੀ ਕਰਦੇ ਹਾਂ ਤਾਂ ਜਾਨਵਰ ਥੋੜ੍ਹੇ ਜਿਹੇ ਸੌਖੇ ਹੋਏ ਨੇ। ਹੁਣ ਤੱਕ ਛੇ ਸੌ ਪਸ਼ੂ ਮਰ ਚੁੱਕੇ ਜੀ। ਭਗਵੰਤ ਮਾਨ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਸੀ ਐਮ ਸਾਹਿਬ ਨੂੰ, ਕਿ ਸਾਡੇ ਇਸ ਮਸਲੇ ਨੂੰ ਹੱਲ ਕੀਤਾ ਜਾਵੇ, ਕਿਉਂਕਿ ਸਾਡੇ ਨਾ ਤਾਂ ਖੇਤੀ ਰਹੀ ਹੈ, ਸਾਡੀ ਜ਼ਮੀਨਾਂ ਨੂੰ ਪਾਣੀ ਇੱਥੋਂ ਦਾ ਹੀ ਲੱਗਦਾ ਸੀਗਾ। ਸਾਡੇ ਹੁਣ ਨਾ ਤਾਂ ਕਣਕ ਹੁੰਦੀ ਹੈ, ਨਾ ਪਸ਼ੂਆਂ ਨੂੰ ਖਾਣ ਵਾਸਤੇ ਚਾਰਾ ਹੁੰਦਾ, ਉਹ ਸਾ ਸਾਨੂੰ ਸਾਰਾ ਮੁੱਲ ਲੈਣਾ ਪੈਂਦਾ। ਇਹ ਦੇਖੋ ਜੀ, ਪਿੱਛੇ ਅਸੀਂ ਆਹ ਛੱਪੜੀ ਬਣਾਈ ਹੋਈ ਹੈ, ਪਿੱਛੇ ਛੱਪੜੀਆਂ ਹੋਰ ਬਣਾਉਣ ਲੱਗੇ ਹੋਏ ਹਾਂ, ਜੇ ਬੀ ਸੀ ਮੰਗਾਈ ਹੋਈ ਹੈ, ਟਰੈਕਟਰਾਂ ਦੇ ਨਾਲ ਅਸੀਂ ਪੱਟ ਕੇ ਛੱਪੜਾਂ ਬਣਾ ਰਹੇ ਹਾਂ, ਉਹਦੇ ਵਿੱਚ ਪਾਣੀ ਪਾ ਰਹੇ ਹਾਂ।
ਵੱਧ ਰਹੀ ਗਰਮੀ ਦੇ ਨਾਲ ਜਿੱਥੇ ਆਮ ਲੋਕਾਂ ਦੀ ਮੌਤ ਹੋ ਰਹੀ ਹੈ, ਉੱਥੇ ਹੀ ਕਈ ਜਿਹੜੇ ਜਾਨਵਰ ਹੈਗੇ ਉਹਨਾਂ ਦੀ ਵੀ ਕਾਫੀ ਜਗ੍ਹਾ ਜਿਹੜਾ ਮੌਤ ਹੋ ਰਹੀ ਹੈ। ਦੱਸ ਦਈਏ ਕਿ ਕਾਰਨ ਇਹੀ ਹੈ ਕਿ ਵੱਧ ਰਹੀ ਗਰਮੀ ਕਰਕੇ ਜਿਹੜਾ ਹੈਗਾ ਕਈ ਜਿਹੜੇ ਡੈਮ ਹੈਗੇ ਉਹਨਾਂ ਦੇ ਵਿੱਚ ਪਾਣੀ ਸੁੱਕ ਗਿਆ ਹੈਗਾ। ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੋਹਾਲੀ ਦੇ ਪਰਚ ਡੈਮ ਦੀਆਂ ਤਸਵੀਰਾਂ ਨੇ, ਜਿੱਥੇ ਇਹ ਪੂਰਾ ਦਾ ਪੂਰਾ ਜਿਹੜਾ ਹੈਗਾ ਡੈਮ ਜਿਹੜਾ ਹੈਗਾ ਸੁੱਕ ਚੁੱਕਿਆ ਹੈਗਾ ਗਰਮੀ ਦੇ ਕਾਰਨ। ਅਤੇ ਇੱਥੇ ਹੁਣ ਪਿੰਡ ਵਾਸੀ ਜਿਹੜੇ ਪਿੰਡ ਦੇ ਜਿਹੜੇ ਨੌਜਵਾਨ ਹੈ, ਆਸ-ਪਾਸ ਦੇ ਪਿੰਡ ਹੈਗੇ, ਉਹਨਾਂ ਵੱਲੋਂ ਇੱਕ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਜਿਹੜੇ ਜਾਨਵਰ ਹੈਗੇ ਉਹਨਾਂ ਨੂੰ ਮਰਨ ਤੋਂ ਜਿਹੜਾ ਉਹਨਾਂ ਨੂੰ ਪਾਣੀ ਦੀ ਜਿਹੜੀ ਪੀਣ ਵਾਸਤੇ ਪਾਣੀ ਦੀ ਮੁਹੱਈਆ ਕਰਾਉਣ ਵਾਸਤੇ ਇੱਕ ਖੱਡਾ ਖੋਦ ਕੇ ਇੱਕ ਟੈਂਕਰਾਂ ਦੇ ਰਾਹੀਂ ਪਾਣੀ ਇੱਥੇ ਇਸ ਡੈਮ ਦੇ ਵਿੱਚ ਪਹੁੰਚਾਇਆ ਜਾ ਰਿਹਾ ਹੈਗਾ। ਦੱਸ ਦਈਏ ਲਗਾਤਾਰ ਜਿਹੜੀਆਂ ਹੈਗੀਆਂ ਗਰਮੀ ਦੇ ਕਾਰਨ ਕਈ ਜਿਹੜੇ ਡੈਮ ਹੈਗੇ ਸੁੱਕਦੇ ਜਾ ਰਹੇ ਨੇ ਅਤੇ ਇਹ ਡੈਮ ਦੀਆਂ ਤਸਵੀਰਾਂ ਤੁਸੀਂ ਮੋਹਾਲੀ ਦੀਆਂ ਦੇਖ ਰਹੇ ਹੋ, ਜਿੱਥੇ ਲਗਾਤਾਰ ਇਸ ਡੈਮ ਦੇ ਵਿੱਚ ਪਾਣੀ ਹੁੰਦਾ ਹੈਗਾ, ਪਰ ਹੁਣ ਇੰਨੀ ਹਾਲਤ ਬੁਰੀ ਹੋ ਚੁੱਕੀ ਹੈ ਕਿ ਹੁਣ ਆਸ-ਪਾਸ ਦੇ ਪਿੰਡ ਦੇ ਲੋਕਾਂ ਨੂੰ ਜਾਨਵਰਾਂ ਵਾਸਤੇ ਇਹ ਖੱਡਾ ਖੋਦ ਕੇ ਪਾਣੀ ਦਾ ਇੰਤਜ਼ਾਮ ਕਰਨਾ ਪੈ ਰਿਹਾ ਹੈਗਾ। ਪਿੰਡ ਦੇ ਨੌਜਵਾਨਾਂ ਵੱਲੋਂ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਪਾਣੀ ਨੂੰ ਇੱਥੇ ਪਹੁੰਚਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇੱਕ ਕਿਸ਼ਤੀ ਹੈ, ਕਿਸ਼ਤੀ ਦੇ ਵਿੱਚ ਉਹਨਾਂ ਨੇ ਇੱਕ ਪੋਲੀਥੀਨ ਲਗਾ ਕੇ ਇਸ ਦੇ ਵਿੱਚ ਜਿਹੜਾ ਹੈਗਾ ਪਾਣੀ ਭਰਿਆ ਹੈਗਾ। ਇਹ ਪਾਣੀ ਜਿਹੜਾ ਅਕਸਰ ਜਿਹੜੇ ਹੈਗੇ ਪਿੰਡ ਵਾਲੇ, ਇੱਥੇ ਦੇ ਆਸ-ਪਾਸ ਦੇ ਪਿੰਡ ਵਾਲੇ ਨੌਜਵਾਨ ਨੇਗੇ, ਉਹ ਟੈਂਕਰਾਂ ਰਾਹੀਂ ਇੱਥੇ ਪਾਣੀ ਦੀ ਭਰ ਕੇ ਜਾ ਰਹੇ ਨੇ ਤਾਂ ਕਿ ਜਿਹੜੇ ਇੱਥੇ ਜੰਗਲਾਂ ਦੇ ਵਿੱਚ ਜਾਨਵਰ ਹੈ ਉਹ ਪਾਣੀ ਤੋਂ ਪਿਆਸੇ ਹੋ ਕੇ ਨਾ ਮਰ ਸਕਣ।
ਇਹ ਜੀ ਉੱਨੀ ਸੌ ਨੱਬੇ ਵਿੱਚ ਬਣਨਾ ਸਟਾਰਟ ਹੋਇਆ ਸੀਗਾ। ਉੱਨੀ ਸੌ ਬਾਨਵੇਂ ਦੇ ਵਿੱਚ ਜ਼ਮੀਨਾਂ ਨੂੰ ਪਾਣੀ ਲੱਗਣ ਲੱਗ ਗਿਆ ਸੀਗਾ, ਬਣ ਕੇ ਤਿਆਰ ਹੋ ਗਿਆ ਸੀਗਾ। ਉਸ ਤੋਂ ਬਾਅਦ ਇਹ ਦੋ ਹਜ਼ਾਰ ਬਾਰਾਂ 'ਚ ਸੋਕਾ ਆਇਆ, ਫਿਰ ਦੋ ਹਜ਼ਾਰ ਅਠਾਰਾਂ 'ਚ ਆਇਆ, ਫਿਰ ਇੱਕੀ 'ਚ ਆਇਆ ਅਤੇ ਹੁਣ ਚੌਵੀ 'ਚ ਆਇਆ। ਸਾਡੇ ਪਿੰਡ ਦੇ ਜਿੰਨੇ ਵੀ ਨੌਜਵਾਨ ਹੈ, ਜਦੋਂ ਵੀ ਸੋਕਾ ਪਿਆ, ਅਸੀਂ ਪਾਣੀ ਦੇ ਟੈਂਕਰ ਭਰ ਕੇ ਇੱਥੇ ਲਿਆਉਂਦੇ ਹਾਂ ਅਤੇ ਛੱਪੜਾਂ ਬਣ ਬਣਾ ਰਹੇ ਹਾਂ। ਹੁਣ ਦੁਬਾਰਾ ਫੇਰ ਬਣਾ ਰਹੇ ਹਾਂ।
ਉਹਦੇ ਵਿੱਚ ਪਾਣੀ ਅਸੀਂ ਖਾਲੀ ਕਰਦੇ ਹਾਂ ਤਾਂ ਜਾਨਵਰ ਥੋੜ੍ਹੇ ਜਿਹੇ ਸੌਖੇ ਹੋਏ ਨੇ। ਹੁਣ ਤੱਕ ਛੇ ਸੌ ਪਸ਼ੂ ਮਰ ਚੁੱਕਿਆ ਜੀ। ਅਤੇ ਇੱਥੇ ਜੰਗਲੀ ਕੁੱਤਿਆਂ ਨੇ ਵੀ ਥੋੜ੍ਹਾ ਜਿਹਾ ਕੁ ਘਾਣ ਕੀਤਾ ਹੋਇਆ, ਉਹ ਇਹਨਾਂ ਨੂੰ ਜਾਨਵਰਾਂ ਨੂੰ ਮਾਰਦੇ ਆ ਅਤੇ ਖਾਂਦੇ ਆ ਉਹ। ਅਤੇ ਹੁਣ ਅਸੀਂ ਉਹਨਾਂ ਵਾਸਤੇ ਵੀ, ਕੁੱਤਿਆਂ ਵਾਸਤੇ ਵੀ ਕੁਛ ਸਰਕਾਰ ਅੱਗੇ ਵੀ ਰੱਖੀ ਹੈ, ਜਿਹੜਾ ਜੰਗਲਾਤ ਮਹਿਕਮਾ ਉਹਦੇ ਅੱਗੇ ਵੀ ਅਪੀਲ ਕੀਤੀ ਹੈ ਕਿ ਇਹ ਕੁੱਤਿਆਂ ਤੋਂ ਥੋੜ੍ਹਾ ਛੁਟਕਾਰਾ ਦਵਾਇਆ ਜਾਵੇ। ਅਤੇ ਬਾਕੀ ਤੁਹਾਡੇ ਚੈਨਲ ਰਾਹੀਂ ਅਸੀਂ ਭਗਵੰਤ ਮਾਨ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਸੀ ਐਮ ਸਾਹਿਬ ਨੂੰ, ਕਿ ਸਾਡੇ ਇਸ ਮਸਲੇ ਨੂੰ ਹੱਲ ਕੀਤਾ ਜਾਵੇ, ਕਿਉਂਕਿ ਸਾਡੇ ਨਾ ਤਾਂ ਖੇਤੀ ਰਹੀ ਹੈ, ਸਾਡੀ ਜ਼ਮੀਨਾਂ ਨੂੰ ਪਾਣੀ ਇੱਥੋਂ ਦਾ ਹੀ ਲੱਗਦਾ ਸੀਗਾ। ਸਾਡੇ ਹੁਣ ਨਾ ਤਾਂ ਕਣਕ ਹੁੰਦੀ ਹੈ, ਨਾ ਪਸ਼ੂਆਂ ਨੂੰ ਖਾਣ ਵਾਸਤੇ ਚਾਰਾ ਹੁੰਦਾ, ਉਹ ਸਾ ਸਾਨੂੰ ਸਾਰਾ ਮੁੱਲ ਲੈਣਾ ਪੈਂਦਾ। ਫਿਰ ਜਿਹੜਾ ਜੰਗਲੀ ਜਾਨਵਰ ਹੈ, ਇਹਨਾਂ ਵਾਸਤੇ ਵੀ ਅਸੀਂ ਚਾਰਾ ਚੂਰਾ ਬੀਜਦੇ ਹਾਂ ਅਤੇ ਚਲੋ ਇਹਨਾਂ ਦਾ ਖਾਣ ਦਾ ਹੋ ਜਾਂਦਾ, ਅਤੇ ਹੁਣ ਪਾਣੀ ਦਾ ਵੀ ਉਪਰਾਲਾ ਕਰ ਰਹੇ ਹਾਂ।
ਇਹ ਦੱਸੋ ਜੀ, ਕਿੰਨੇ ਕੁ ਪਸ਼ੂ ਤੁਸੀਂ ਦੱਸਿਆ ਪੰਜ ਛੇ ਸੌ ਪਸ਼ੂ ਮਰ ਗਏ ਆ, ਇਹਨੂੰ ਲੈ ਕੇ ਕਿਸੇ ਪ੍ਰਸ਼ਾਸਨ ਨੂੰ ਪਿੰਡ ਵਾਲਿਆਂ ਨੇ ਕਿਹਾ ਕਿ ਉਹਨਾਂ ਆ ਕੇ ਕੋਈ ਦੇਖਿਆ ਕਦੀ?
ਨਹੀਂ, ਅਸੀਂ ਪ੍ਰਸ਼ਾਸਨ ਨੂੰ ਕਿਹਾ, ਜਦੋਂ ਵੀ ਪਸ਼ੂ ਮਰਦੇ ਆ ਨਾ, ਅਸੀਂ ਉਹਨਾਂ ਨੂੰ ਮੈਸੇਜ ਲਾ ਦਿੰਦੇ ਹਾਂ ਅਤੇ ਉਹ ਸਾਡੇ ਇੱਥੇ ਆ ਕੇ ਜੇ ਬੀ ਸੀ ਭੇਜਦੇ ਆ ਅਤੇ ਅਸੀਂ ਪਸ਼ੂਆਂ ਨੂੰ ਦੱਬ ਦਿੰਦੇ ਹਾਂ।
ਕੋਈ ਉਪਰਾਲਾ ਨਹੀਂ ਕੀਤਾ ਜਿੱਦਾਂ ਹੁਣ ਪਾਣੀ ਦਾ ਉਪਰਾਲਾ ਤੁਸੀਂ ਕਰ ਰਹੇ ਹੋ, ਕਿਉਂਕਿ ਬੇਜ਼ੁਬਾਨ ਜਾਨਵਰ ਮਰਦੇ ਜਾ ਰਹੇ, ਦੱਸਿਆ ਤੁਸੀਂ ਛੇ ਸੌ ਦੇ ਕਰੀਬ ਮਰ ਗਏ।
ਹਾਂਜੀ।
ਕਦੋਂ ਤੋਂ ਕਿੰਨੇ ਕੁ ਟੈਂਕਰ ਤੁਸੀਂ ਇੱਥੇ ਲਿਆ ਚੁੱਕੇ ਜੀ?
ਦੇਖੋ ਜੀ, ਸਾਡਾ ਡੇਲੀ ਦੇ ਟਾਰਗੇਟ ਹੁੰਦਾ ਹੈ ਪੱਚੀ ਹਜ਼ਾਰ ਲੀਟਰ, ਵੀਹ ਹਜ਼ਾਰ ਲੀਟਰ ਅਸੀਂ ਪਾਣੀ ਪਾਉਂਦੇ ਹਾਂ।
ਅੱਛਾ ਜੀ।
ਹਾਂਜੀ।
ਕਿਸ ਤਰੀਕੇ ਨਾਲ ਰੱਖਦੇ ਤੁਸੀਂ ਇੱਥੇ ਖੱਡੇ ਜਿੱਦਾਂ ਰੱਖੇ?
ਇਹ ਦੇਖੋ ਜੀ, ਪਿੱਛੇ ਅਸੀਂ ਆਹ ਛੱਪੜੀ ਬਣਾਈ ਹੋਈ ਹੈ, ਪਿੱਛੇ ਛੱਪੜੀਆਂ ਹੋਰ ਬਣਾਉਣ ਲੱਗੇ ਹੋਏ ਆ, ਜੇ ਬੀ ਸੀ ਮੰਗਾਈ ਹੋਈ ਹੈ, ਟਰੈਕਟਰਾਂ ਦੇ ਨਾਲ ਅਸੀਂ ਪੱਟ ਕੇ ਛੱਪੜਾਂ ਬਣਾ ਰਹੇ ਹਾਂ, ਉਹਦੇ ਵਿੱਚ ਪਾਣੀ ਪਾ ਰਹੇ ਹਾਂ।
ਅੱਛਾ ਜੀ।
ਹਾਂਜੀ।
ਤੁਸੀਂ ਦੱਸੋ ਕੀ ਅਪੀਲ ਕਰਦੇ ਜੀ ਸਰਕਾਰ ਨੂੰ ਤੇ ਕਿੰਨੇ ਕੁ ਪਸ਼ੂ ਇੱਥੇ ਉਹ ਮਰ ਚੁੱਕੇ ਨੇ?
ਪਸ਼ੂ ਤਾਂ ਜੀ ਛੇ ਸੌ ਦੇ ਕਰੀਬ ਮਰ ਚੁੱਕਿਆ ਜੀ, ਅਤੇ ਸਰਕਾਰ ਨੂੰ ਅਸੀਂ ਆਹੀ ਅਪੀਲ ਕਰਦੇ ਹਾਂ ਕੋਈ ਇਹਦਾ ਹੀਲਾ ਕਰਨ, ਧਿਆਨ ਦਿਆ ਜਾਵੇ ਕੋਈ।
ਮਤਲਬ ਕਿ ਜੋ ਵੀ ਹੈਗਾ ਜੀ, ਇਹਦਾ ਜੋ ਬਣਦੀ ਕਾਰਵਾਈ ਹੈ ਇਹਦੀ ਕੀਤੀ ਜਾਵੇ, ਆਪਾਂ ਤਾਂ ਆਹੀ ਮੰਗ ਕਰਦੇ ਹਾਂ, ਹੋਰ ਸਾਡੀ ਕੋਈ ਮੰਗ ਨਹੀਂ ਹੈਗੀ।
ਇਹ ਕਿੰਨਾ ਕੁ ਪਾਣੀ ਹੁੰਦਾ ਇਸ ਡੈਮ 'ਚ, ਕਿੰਨੇ ਕੁ ਆਸ-ਪਾਸ ਦੇ ਜਿਹੜੇ ਹੈਗੇ ਜਾਨਵਰ ਪਸ਼ੂ ਇੱਥੇ ਆ ਕੇ ਜਿਹੜਾ ਪਾਣੀ ਪੀਂਦੇ ਆ ਜੀ?
ਇਹ ਭਾਜੀ ਦਸ ਕਿਲੋਮੀਟਰ, ਮਤਲਬ ਕਿ ਦੋਨੇ ਤਿੰਨੇ ਜੋ ਚਾਰੋਂ ਸਾਈਡ ਨੂੰ ਦਸ ਕਿਲੋਮੀਟਰ ਦੀ ਰੇਂਜ, ਮਤਲਬ ਕਿ ਐਡੀ ਵੱਡਾ ਜੰਗਲ ਹੈਗਾ। ਜਾਨਵਰ ਤਕਰੀਬਨ ਸਾਰੇ ਜਾਨਵਰ ਹੈਗੇ ਇਹਦੇ 'ਚ, ਇੱਕ ਨਹੀਂ ਸਾਰੇ ਜਾਨਵਰ ਹੈਗੇ, ਸਾਰੇ ਤਰ੍ਹਾਂ ਦੇ ਜਾਨਵਰ ਹੈਗੇ।
ਸਾਰੇ ਤਰ੍ਹਾਂ ਦੇ ਜਾਨਵਰ।
ਹਾਂਜੀ। ਅਤੇ ਬਸ ਪਾਣੀ ਦਾ ਹੀ ਸੋਲਿਊਸ਼ਨ, ਮਤਲਬ ਜੋ ਵੀ ਇਹਦੀ ਬਣਦੀ ਕਾਰਵਾਈ ਕੀਤੀ ਜਾਵੇ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ।
ਕਿੰਨੀ ਕੁ ਦੇਰ ਨੂੰ ਹੋ ਗਈ ਜੀ ਇਹਨਾਂ ਨੂੰ ਸੁੱਕੇ ਨੂੰ ਜੀ, ਹੁਣ ਕਿੰਨੇ ਕੁ ਦਿਨਾਂ ਤੋਂ ਹੈਗਾ ਜੀ?
ਇਹ ਤਿੰਨ ਤੋਂ ਚਾਰ ਮਹੀਨੇ ਇਹਨੂੰ ਸੁੱਕਦੇ ਨੂੰ ਹੋ ਗਏ, ਇੱਕ ਮੰਥ ਹੋ ਗਏ ਜੀ ਆਪਾਂ ਨੂੰ ਪਾਣੀ ਪਾਉਂਦੇ।
ਇੱਕ ਮੰਥ ਹੋ ਗਿਆ ਪਾਣੀ ਬੰਦ ਜੀ।
ਹਾਂਜੀ।
ਖੇਤੀ
ਇਹ ਜੀ ਸਾਡੇ ਤਿੰਨ ਪਿੰਡਾਂ ਨੂੰ ਪਾਣੀ, ਚਾਰ ਪਿੰਡਾਂ ਨੂੰ ਪਾਣੀ ਲੱਗਦਾ ਸੀਗਾ, ਨਾਡਾ, ਸਿਉਂਖ, ਛੋਟੀ ਪੜਛ ਅਤੇ ਬੜੀ ਪੜਛ। ਇਹ ਸਾਡੇ ਇਸੇ 'ਤੇ ਹੀ ਗੁਜ਼ਾਰਾ ਹੁੰਦਾ ਸੀਗਾ। ਖਾਣ ਨੂੰ ਦਾਣੇ, ਮੱਕੀ, ਕਣਕ ਅਤੇ ਚਾਰਾ ਪਸ਼ੂਆਂ ਵਾਸਤੇ ਇਸੇ ਪਾਣੀ ਦੇ ਸਿਰ 'ਤੇ ਹੁੰਦਾ ਸੀਗਾ। ਹੁਣ ਉਹ ਖਾਲੀ ਪਿਆ, ਸਾਨੂੰ ਮੁੱਲ ਦੀ ਕਣਕ ਲੈਣੀ ਪੈ ਰਹੀ ਹੈ, ਮੁੱਲ ਦਾ ਹੀ ਚਾਰਾ ਲੈਣਾ ਪੈਂਦਾ ਪਸ਼ੂਆਂ ਵਾਸਤੇ।
ਅਤੇ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਹੈ ਜੀ ਸਾਨੂੰ।
ਇਸ ਏਰੀਆ ਦੇ ਪੀਣ ਵਾਲੇ ਪਾਣੀ ਦੀ ਵੀ ਦਿੱਕਤ ਹੈ, ਜਿੱਦਾਂ ਹੁਣ ਆਹ ਬਿਲਕੁਲ ਸੁੱਕਿਆ ਹੈ, ਪੀਣ ਵਾਲੇ ਪਾਣੀ ਦੀ
ਹਾਂ, ਪੀਣ ਵਾਲੇ ਪਾਣੀ ਦੀ ਵੀ ਬਹੁਤ ਦਿੱਕਤ ਹੈ ਜੀ।
ਪਿੰਡਾਂ ਦੇ ਜਾਂ ਸਾਰੇ ਪਿੰਡ ਦੇ ਪਿੰਡ।
ਹਾਂਜੀ ਹਾਂ, ਹੁਣ ਟੈਂਕਰ ਲੈ ਕੇ ਆਉਂਦੇ ਹਾਂ, ਪੰਜ ਸੌ ਦਾ ਟੈਂਕਰ ਲੈ ਕੇ ਆਉਂਦੇ ਹਾਂ ਜੀ। ਉਹਦੇ ਵਿੱਚ ਅਸੀਂ ਦਿਹਾੜੀਦਾਰ ਬੰਦੇ ਆ, ਗੁਜ਼ਾਰਾ ਨੌਕਰੀਆਂ ਕਰਕੇ, ਚੰਡੀਗੜ੍ਹ ਨੌਕਰੀਆਂ ਕਰਦੇ ਹਾਂ ਤਾਂ ਗੁਜ਼ਾਰਾ ਹੁੰਦਾ ਸਾਡਾ, ਨਹੀਂ ਖੇਤੀ ਦੇ ਸਿਰ 'ਤੇ ਤਾਂ ਸਾਡਾ ਕੋਈ ਗੁਜ਼ਾਰਾ ਹੀ ਨਹੀਂ ਹੈਗਾ।
ਸੋ ਤੁਸੀਂ ਦੇਖਿਆ ਇਹ ਮੋਹਾਲੀ ਦੇ ਪਰਚ ਡੈਮ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪਾਣੀ ਦੀ ਕਮੀ ਦੇ ਕਾਰਨ ਜਿਹੜਾ ਪੂਰਾ ਦਾ ਪੂਰਾ ਡੈਮ ਜਿਹੜਾ ਹੈਗਾ ਸੁੱਕ ਚੁੱਕਿਆ ਹੈਗਾ। ਨੌਜਵਾਨਾਂ ਜਿਹੜੇ ਇੱਥੇ ਦੇ ਪਿੰਡ ਦੇ ਆਸ-ਪਾਸ ਦੇ ਨੌਜਵਾਨ ਆ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਪਸ਼ੂ ਹੈਗੇ ਉਹ ਪਾਣੀ ਦੀ ਪਿਆਸ ਦੇ ਕਾਰਨ ਨਾ ਮਰ ਸਕਣ। ਉਹਨਾਂ ਲਈ ਇਹ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਤੇ ਪਿੰਡ ਵਾਸੀਆਂ ਵੱਲੋਂ ਇਹੀ ਅਪੀਲ ਕੀਤੀ ਜਾ ਰਹੀ ਹੈ ਮੋਹਾਲੀ ਪ੍ਰਸ਼ਾਸਨ ਨੂੰ ਕਿ ਇਸ ਡੈਮ ਦੇ ਵਿੱਚ ਆ ਕੇ ਉਹ ਦੇਖਣ ਮੌਕੇ ਦੇ ਉੱਪਰ ਕਿਸ ਤਰੀਕੇ ਦੇ ਬੁਰੇ ਹਾਲਾਤ ਇੱਥੇ ਬਣੇ ਹੋਏ ਨੇ ਕਿ ਪਸ਼ੂ ਜਿਹੜੇ ਹੈਗੇ ਬਿ- ਪਾਣੀ ਤੋਂ ਅ, ਬਿਨਾਂ ਜਿਹੜੇ ਕਿ ਮਰ ਰਹੇ ਨੇ। ਸੋ ਪ੍ਰਸ਼ਾਸਨ ਨੂੰ ਇਹੀ ਅਪੀਲ ਕੀਤੀ ਜਾ ਰਹੀ ਕਿ ਪ੍ਰਸ਼ਾਸਨ ਵੱਲੋਂ ਇੱਥੇ ਜਿਹੜਾ ਹੈਗਾ ਪਾਣੀ ਖਾਸ ਕਰਕੇ ਜਿਹੜੇ ਪਸ਼ੂ ਹੈਗੇ ਉਹਨਾਂ ਵਾਸਤੇ ਇਸ ਤਰ੍ਹਾਂ ਦਾ ਮੁਹੱਈਆ ਕਰਾਇਆ ਜਾ ਸਕੇ। ਹੁਣ ਦੇਖਣਾ ਹੋਏਗਾ ਕਿ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਮੋਹਾਲੀ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ। ਕੈਮਰਾਮੈਨ ਰਣਜੀਤ ਸ਼ਰਮਾ ਦੇ ਨਾਲ ਦਲਜੀਤ ਸਿੰਘ, P T C News, Mohali, Parch dam.